ਤਕਰੀਬਨ 1 ਸਾਲ ਬਾਅਦ ਇੱਕ ਪੰਜਾਬ ਪੁਲਿਸ ਦੀ ਇੰਸਪੈਕਟਰ ਨੇ, ਅਰਸ਼ਪ੍ਰੀਤ ਕੌਰ ਗਰੇਵਾਲ, ਉਸਨੇ ਸਰੰਡਰ ਕੀਤਾ ਅਦਾਲਤ ਵਿੱਚ। ਦਰਅਸਲ ਮਾਮਲਾ ਜੁੜਿਆ ਸੀ ਕਿ ਨਸ਼ਾ ਤਸਕਰਾਂ ਕੋਲੋਂ ਅਫੀਮ ਬਰਾਮਦ ਕੀਤੀ ਗਈ ਸੀ, ਉਹ ਵੀ ਕੋਈ ਗ੍ਰਾਮਾਂ ਵਿੱਚ ਨਹੀਂ, ਕਿਲੋਆਂ ਦੇ ਹਿਸਾਬ ਨਾਲ। ਪਰ ਉਸ ਤੋਂ ਬਾਅਦ ਪਤਾ ਲੱਗਿਆ ਕਿ ਅਰਸ਼ਪ੍ਰੀਤ ਕੌਰ ਗਰੇਵਾਲ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਸ ਦੇ ਵਿੱਚੋਂ ਬਾਹਰ ਕਰਨ ਦੇ ਲਈ ਨਾਮ ਜਿਸ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਵਿੱਚੋਂ ਲੱਖਾਂ ਰੁਪਏ ਦਾ ਸੌਦਾ ਵੀ ਕੀਤਾ ਗਿਆ। ਇਹ ਦੋਸ਼ਾਂ ਨੂੰ ਹਾਲਾਂਕਿ ਅਰਸ਼ਪ੍ਰੀਤ ਕੌਰ ਗਰੇਵਾਲ ਨੇ ਸ਼ੁਰੂਆਤੀ ਦੌਰ ਵਿੱਚ ਨਕਾਰ ਦਿੱਤਾ ਸੀ ਔਰ ਇੱਥੋਂ ਤੱਕ ਕਿ ਸੀਨੀਅਰ ਅਧਿਕਾਰੀਆਂ ਉੱਤੇ ਦੋਸ਼ ਲਗਾਏ ਸੀ ਕਿ ਉਸ ਦੇ ਨਾਲ ਛੇੜਛਾੜ ਵੀ ਸਰਕਾਰੀ ਦਫ਼ਤਰ ਦੇ ਵਿੱਚ ਹੋਈ ਹੈ। ਇੱਕ ਲੰਮੀ ਚੌੜੀ ਅਫੀਸ਼ੀਅਲ ਫੇਸਬੁੱਕ ਪੇਜ ਦੇ ਉੱਤੇ ਅਰਸ਼ਪ੍ਰੀਤ ਕੌਰ ਗਰੇਵਾਲ ਨੇ, ਇੰਸਪੈਕਟਰ ਬੀਬੀ ਨੇ ਪੋਸਟ ਲਿਖੀ ਸੀ। ਹਾਲਾਂਕਿ ਉਸ ਵਕਤ ਕਾਫੀ ਸਵਾਲ ਉੱਠੇ ਸਨ ਅਰਸ਼ਪ੍ਰੀਤ ਕੌਰ ਗਰੇਵਾਲ ਦੇ ਉੱਤੇ, ਪਰ ਹੁਣ ਸਾਲ ਬਾਅਦ ਜਦੋਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਵੀ ਨਹੀਂ ਸੀ ਕੀਤਾ, ਪਰ ਖੁਦ ਉਸਨੇ ਅਦਾਲਤ ਦੇ ਵਿੱਚ ਸਰੰਡਰ ਕੀਤਾ। ਐਨਡੀਪੀਐਸ ਮਾਮਲੇ ਵਿੱਚ ਕਰੀਬ 1 ਸਾਲ ਤੋਂ ਫਰਾਰ ਚੱਲ ਰਹੀ ਸਸਪੈਂਡ Inspector Arshpreet Kaur ਗਰੇਵਾਲ ਨੇ ਮੋਗਾ ਦੀ ਅਦਾਲਤ ਵਿੱਚ ਸਰੰਡਰ ਕਰ ਦਿੱਤਾ ਹੈ। ਉਸਨੇ ਐਡੀਸ਼ਨਲ ਸੈਸ਼ਨ ਜੱਜ ਰਵਿੰਦਰ ਕੌਰ ਅਦਾਲਤ ਦੇ ਵਿੱਚ ਆਤਮ ਸਮਰਪਣ ਕੀਤਾ ਹੈ ਔਰ ਮਾਮਲੇ ਦੇ ਅਨੁਸਾਰ 1 ਅਕਤੂਬਰ 2024 ਦਾ ਉਹ ਦਿਨ ਸੀ ਜਦੋਂ ਤੋਂ ਐਸਐਚਓ Inspector Arshpreet Kaur ਗਰੇਵਾਲ ਤੇ ਮੁੰਸ਼ੀ ਗੁਰਪ੍ਰੀਤ ਸਿੰਘ ਨੇ ਅਮਰਜੀਤ ਸਿੰਘ ਨਾਮਕ ਵਿਅਕਤੀ ਤੋਂ 2 ਕਿਲੋ ਅਫੀਮ ਬਰਾਮਦ ਕੀਤੀ ਸੀ ਤੇ ਉਸ ਤੋਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਬਾਅਦ ਵਿੱਚ ਪੁਲਿਸ ਨੇ ਜਾਂਚ ਦੇ ਦੌਰਾਨ ਇਹ ਖੁਲਾਸਾ ਹੋਇਆ ਕਿ ਅਮਰਜੀਤ ਸਿੰਘ ਦੇ ਨਾਲ ਉਸ ਦੇ ਦੋ ਸਾਥੀ ਹੋਰ ਵੀ ਸੀ, ਜਿਨ੍ਹਾਂ ਦੇ ਕੋਲੋਂ 3 ਕਿਲੋ ਅਫੀਮ ਮੌਜੂਦ ਸੀ। ਉਹ ਦੋਸ਼ ਇਹ ਵੀ ਸੀ ਕਿ ਉਹਨਾਂ ਨੇ ਉਹਨਾਂ ਨੂੰ ਛੱਡਣ ਦੇ ਲਈ 8 ਲੱਖ ਰੁਪਏ ਦੇ ਵਿੱਚ ਸੌਦਾ ਹੋਇਆ ਸੀ ਤੇ ਸੌਦਾ ਕਿਸ ਨੇ ਕੀਤਾ? ਉਹ ਦੋਸ਼ ਲੱਗੇ Inspector Arshpreet Kaur ਗਰੇਵਾਲ ਤੇ, ਔਰ ਜਿਸ ਦੇ ਵਿੱਚੋਂ 5 ਲੱਖ ਰੁਪਏ Inspector Arshpreet Kaur, ਕਾਂਸਟੇਬਲ ਗੁਰਪ੍ਰੀਤ ਸਿੰਘ ਤੇ ਰਾਜਪਾਲ ਸਿੰਘ ਨੇ ਲਏ ਸੀ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਤੋਂ ਬਾਅਦ ਇਸ ਮਾਮਲੇ ਵਿੱਚ ਥਾਣਾ ਕੋਟ ਈਸੇ ਖਾਂ ਦੇ ਵਿੱਚ ਅਰਸ਼ਪ੍ਰੀਤ ਕੌਰ ਗਰੇਵਾਲ, ਗੁਰਪ੍ਰੀਤ ਸਿੰਘ ਤੇ ਰਾਜਪਾਲ ਸਿੰਘ ਤੇ ਮਨਪ੍ਰੀਤ ਸਿੰਘ ਦੇ ਖਿਲਾਫ ਕਰਪਸ਼ਨ ਐਕਟ ਤੇ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕੀਤਾ ਸੀ ਕਿ ਨਸ਼ਾ ਤਸਕਰਾਂ ਦੇ ਨਾਲ ਮਿਲੀ ਭੁਗਤ ਹੈ ਇਸ ਇੰਸਪੈਕਟਰ ਦੀ। ਤਾਂ ਉਸ ਤੋਂ ਬਾਅਦ ਸੰਬੰਧਿਤ ਪੁਲਿਸ ਅਧਿਕਾਰੀਆਂ ਦੇ ਉੱਤੇ ਦੋਸ਼ ਇਸ ਸਸਪੈਂਡ ਹੋਈ ਇੰਸਪੈਕਟਰ ਨੇ ਵੀ ਲਗਾਏ ਕਿ ਮੇਰੇ ਨਾਲ ਜ਼ਿਆਦਤੀਆਂ ਹੋਈਆਂ ਨੇ ਤੇ ਮੈਨੂੰ ਝੂਠਾ ਫਸਾਇਆ ਜਾ ਰਿਹਾ ਹੈ। ਇਸ ਤਰ੍ਹਾਂ ਦੀ ਗੱਲ ਕੀਤੀ ਗਈ, ਪਰ ਕਿਸੇ ਨੇ ਨਹੀਂ ਮੰਨੀ ਤੇ ਇਸ ਦੇ ਖਿਲਾਫ ਵੀ ਮਾਮਲਾ ਦਰਜ ਹੋ ਗਿਆ। ਮਾਮਲਾ ਦਰਜ ਹੋਣ ਤੋਂ ਬਾਅਦ ਅਰਸ਼ਪ੍ਰੀਤ ਕੌਰ ਕਰੀਬ 9 ਮਹੀਨੇ ਤੱਕ ਫਰਾਰ ਰਹੀ ਤੇ ਅਦਾਲਤ ਵਿੱਚ ਪੇਸ਼ ਹੀ ਨਹੀਂ ਹੋਈ। ਅਦਾਲਤ ਵਿੱਚ ਲਗਾਤਾਰ ਜਿਹੜਾ ਆ ਗੈਰ ਹਾਜ਼ਰ ਰਹਿਣ ਦੇ ਕਰਕੇ 31 ਜੁਲਾਈ 2025 ਨੂੰ ਮੋਗਾ ਦੀ ਅਦਾਲਤ ਨੇ ਉਹਨਾਂ ਨੂੰ ਭਗੌੜਾ ਵੀ ਘੋਸ਼ਿਤ ਕਰ ਦਿੱਤਾ ਸੀ। ਭਗੌੜਾ ਘੋਸ਼ਿਤ ਹੋਣ ਤੋਂ ਪਹਿਲਾਂ ਅਰਸ਼ਪ੍ਰੀਤ ਕੌਰ ਨੇ ਆਪਣੀ ਫੇਸਬੁੱਕ ਪੋਸਟ ਦੇ ਮਾਧਿਅਮ ਰਾਹੀਂ ਸੀਨੀਅਰ ਅਧਿਕਾਰੀਆਂ ਉੱਤੇ ਉਸ ਦੇ ਨਾਲ ਸਰੀਰਕ ਛੇੜਛਾੜ ਕਰਨ ਤੇ ਬਦਲੇ ਦੀ ਭਾਵਨਾ ਦੇ ਤਹਿਤ ਝੂਠਾ ਕੇਸ ਦਰਜ ਕਰਨ ਦੇ ਇਲਜ਼ਾਮ ਵੀ ਲਗਾਏ ਸੀ। ਉਸਨੇ ਦਾਅਵਾ ਕੀਤਾ ਸੀ ਕਿ ਇਹ ਮਾਮਲਾ ਉਸ ਦੇ ਖਿਲਾਫ ਸਿਰਫ ਤੇ ਸਿਰਫ ਵਿਰੋਧ ਦੀ ਭਾਵਨਾ ਦੇ ਵਿੱਚੋਂ ਕਾਰਵਾਈ ਕੀਤੀ ਗਈ ਹੈ, ਬਦਲੇ ਦੀ ਭਾਵਨਾ ਦੇ ਵਿੱਚੋਂ।
ਪਰ ਹੁਣ ਕਰੀਬ 1 ਸਾਲ ਬੀਤਣ ਤੋਂ ਬਾਅਦ ਭਗੌੜਾ ਚੱਲ ਰਹੀ ਜਿਹੜੀ ਇਹ ਲੇਡੀ ਇੰਸਪੈਕਟਰ ਹੈ ਅਰਸ਼ਪ੍ਰੀਤ ਕੌਰ ਗਰੇਵਾਲ ਨੇ ਅਦਾਲਤ ਦੇ ਵਿੱਚ ਆਤਮ ਸਮਰਪਣ ਕਰ ਦਿੱਤਾ ਹੈ ਤੇ ਅਦਾਲਤ 20 ਅਕਤੂਬਰ ਤੱਕ ਜੁਡੀਸ਼ੀਅਲ ਕਸਟਡੀ ਦੇ ਵਿੱਚ ਇਸ ਨੂੰ ਭੇਜ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਮੁਸ਼ਕਲਾਂ ਹੋਰ ਕਿੰਨੀਆਂ ਵੱਧਦੀਆਂ ਨੇ, ਕਿਉਂਕਿ ਸਾਲ ਭਰ ਇਸ ਨੂੰ ਕਿਸੇ ਤਰ੍ਹਾਂ ਦੀ ਅਦਾਲਤ ਵਿੱਚੋਂ ਕੋਈ ਰਾਹਤ ਨਹੀਂ ਮਿਲੀ ਔਰ ਇਸ ਦੇ ਗੈਰ ਹਾਜ਼ਰੀ ਕਰਕੇ ਲਗਾਤਾਰ ਅਦਾਲਤ ਵੱਲੋਂ ਇਸ ਨੂੰ ਭਗੌੜਾ ਵੀ ਕਰਾਰ ਦੇ ਦਿੱਤਾ ਗਿਆ ਸੀ, ਪਰ ਆਖਰਕਾਰ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਉਸ ਨੂੰ ਆਉਣਾ ਹੀ ਪਿਆ। ਹਾਲਾਂਕਿ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ ਜਦੋਂ ਕਦੋਂ ਵੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਮਾਮਲੇ ਦਰਜ ਤਾਂ ਹੋ ਜਾਂਦੇ ਨੇ ਪ੍ਰੈਸ਼ਰ ਦੇ ਤਹਿਤ, ਪਰ ਜਦੋਂ ਆਉਂਦੀ ਹੈ ਗ੍ਰਿਫਤਾਰੀ ਦੀ ਵਾਰੀ ਤਾਂ ਵੱਡੇ ਵੱਡੇ ਅਧਿਕਾਰੀ ਹੁਣ ਤੱਕ ਪੰਜਾਬ ਪੁਲਿਸ ਦੇ ਹੱਥ ਨਹੀਂ ਆਏ ਜਾਂ ਜਿਹੜੇ ਰਸੂਖਦਾਰ ਨੇ ਉਹ ਵੀ ਹੱਥ ਨਹੀਂ ਆਏ, ਚਾਹੇ ਉਹ ਸਿਆਸਤਦਾਨ ਹੋਣ ਜਾਂ ਅਫਸਰਸ਼ਾਹੀ ਹੋਵੇ। ਜਿੱਥੇ ਪੁਲਿਸ ਦੀ ਮਰਜ਼ੀ ਹੋਵੇ ਉੱਥੇ ਸੰਬੰਧਿਤ ਮੁਲਜ਼ਮਾਂ ਦੇ ਰਿਸ਼ਤੇਦਾਰਾਂ ਤੱਕ ਨੂੰ ਵੀ, ਪਰਿਵਾਰਕ ਜੀਆਂ ਨੂੰ ਵੀ ਅੱਧੀ ਰਾਤ ਥਾਣੇ ਤੱਕ ਚੁੱਕ ਕੇ ਲਿਆਇਆ ਜਾਂਦਾ ਹੈ, ਜਲੀਲ ਕੀਤਾ ਜਾਂਦਾ ਹੈ। ਪਰ ਜਦੋਂ ਗੱਲ ਆਉਂਦੀ ਹੈ ਪੁਲਿਸ ਅਧਿਕਾਰੀਆਂ ਦੀ ਤਾਂ ਉਸ ਵਕਤ ਪੰਜਾਬ ਪੁਲਿਸ ਦੇ ਹੱਥ ਆ ਜਿਹੜੇ ਛੋਟੇ ਪੈ ਜਾਂਦੇ ਨੇ ਤੇ ਇਸ ਕੇਸ ਵਿੱਚ ਵੀ ਇਸੇ ਤਰ੍ਹਾਂ ਹੋਇਆ। ਹੁਣ ਲੇਡੀ ਇੰਸਪੈਕਟਰ ਨੂੰ ਦੇ ਖਿਲਾਫ ਜੇਕਰ ਮਾਮਲਾ ਦਰਜ ਹੋ ਗਿਆ ਸੀ, ਪਤਾ ਲੱਗ ਗਿਆ ਕਿ ਸਬੂਤ ਨੇ ਸਾਰੇ, ਇਸਨੇ ਕਥਿਤ ਸੌਦਾ ਕੀਤਾ ਨਸ਼ਾ ਤਸਕਰਾਂ ਨੂੰ ਛੱਡਣ ਦਾ, ਤਾਂ ਫਿਰ ਗ੍ਰਿਫਤਾਰੀ ਕਿਉਂ ਨਹੀਂ? ਅਜਿਹੇ ਕਿਹੜੇ ਪਤਾਲ ਦੇ ਵਿੱਚ ਅਰਸ਼ਪ੍ਰੀਤ ਕੌਰ ਗਰੇਵਾਲ ਲੇਡੀ ਇੰਸਪੈਕਟਰ ਚਲੀ ਗਈ ਸੀ ਕਿ ਪੰਜਾਬ ਪੁਲਿਸ ਨੂੰ ਦਿਖਣਾ ਬੰਦ ਹੋ ਗਿਆ ਸੀ? ਪਰ ਹੁਣ ਇਸ ਮਾਮਲੇ ਦੇ ਵਿੱਚ ਅਦਾਲਤ ਵਿੱਚ ਉਸ ਨੂੰ ਖੁਦ ਆਉਣਾ ਪਿਆ ਔਰ ਆਤਮ ਸਮਰਪਣ ਕਰਨਾ ਪਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਹੋਰ ਕੀ ਕੀ ਮੁਸ਼ਕਲਾਂ ਵੱਧਦੀਆਂ ਨੇ ਔਰ ਜੇਕਰ ਇਸ ਦਾ ਪੰਜਾਬ ਪੁਲਿਸ ਰਿਮਾਂਡ ਲੈਂਦੀ ਹੈ, ਉਸ ਵਿੱਚ ਪੁੱਛਗਿੱਛ ਹੁੰਦੀ ਹੈ, ਤਾਂ ਉਸ ਵਿੱਚ ਵੀ ਕਾਫੀ ਖੁਲਾਸੇ ਹੋਣਗੇ। ਪਰ ਅਦਾਲਤ ਨੇ ਫਿਲਹਾਲ ਉਸ ਨੂੰ ਨਿਆਂਇਕ ਹਿਰਾਸਤ ਵਿੱਚ 20 ਅਕਤੂਬਰ ਤੱਕ ਭੇਜ ਦਿੱਤਾ ਹੈ। ਦੁਬਾਰਾ ਫਿਰ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਹੈ, ਉਦੋਂ ਜਦੋਂ ਦੋਵਾਂ ਧਿਰਾਂ ਦੇ ਵਿੱਚ ਦਲੀਲਾਂ ਹੋਣਗੀਆਂ, ਤਰਕ ਦੱਸੇ ਜਾਣਗੇ, ਤਾਂ ਫਿਰ ਅਦਾਲਤ ਤੈਅ ਕਰੇਗੀ ਕਿ ਲੇਡੀ ਇੰਸਪੈਕਟਰ ਦਾ ਕਰਨਾ ਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਰੇ ਜੋ ਵੀ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।